ਤੇ ਹੁਣ ਗੱਲ ਕਰਦੇ ਹਾਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਪੰਜਾਬ ਸਰਕਾਰ ਦੇ ਵੱਲੋਂ ਤੀਜੀ ਵਾਰ NSA ਲਗਾਉਣ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਸਾਂਸਦ ਅੰਮ੍ਰਿਤਪਾਲ ਸਿੰਘ ਦੇ ਉੱਤੇ 17 ਅਪ੍ਰੈਲ ਨੂੰ ਤੀਜੀ ਵਾਰ NSA ਲਗਾਇਆ ਗਿਆ। ਸਰਕਾਰ ਦੇ ਵੱਲੋਂ NSA ਲਾਉਣ ਨੂੰ ਅੰਮ੍ਰਿਤਪਾਲ ਸਿੰਘ ਨੇ ਗੈਰ ਸੰਵਿਧਾਨਿਕ ਕਰਾਰ ਦਿੱਤਾ ਹੈ। ਤਾਂ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਦੇ ਉੱਤੇ ਤੀਜੀ ਵਾਰ NSA ਲਗਾਇਆ ਗਿਆ, ਜਿਸ ਨੂੰ ਚੁਣੌਤੀ ਦਿੱਤੀ ਹੈ ਅੰਮ੍ਰਿਤਪਾਲ ਸਿੰਘ ਦੇ ਵੱਲੋਂ। ਸਾਂਸਦ ਅੰਮ੍ਰਿਤਪਾਲ ਸਿੰਘ ਤੇ 17 ਅਪ੍ਰੈਲ ਨੂੰ ਤੀਜੀ ਵਾਰ NSA ਲਗਾਇਆ ਗਿਆ, ਤਾਂ ਸਰਕਾਰ ਦੇ ਵੱਲੋਂ NSA ਲਾਉਣ ਨੂੰ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਗੈਰ ਸੰਵਿਧਾਨਿਕ ਕਰਾਰ ਦਿੱਤਾ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ। ਸੋਮਵਾਰ ਨੂੰ ਹਾਈ ਕੋਰਟ ਦੇ ਵਿੱਚ ਪਟੀਸ਼ਨ ਦੇ ਉੱਤੇ ਸੁਣਵਾਈ ਹੋ ਸਕਦੀ ਹੈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਜੋ ਦਾਇਰ ਕੀਤੀ ਹੈ। ਮੈਨੂੰ ਬਿਨਾਂ ਸਬੂਤਾਂ ਦੇ ਸਾਲ 2023 ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਅੰਮ੍ਰਿਤਪਾਲ ਸਿੰਘ ਇਹ ਜ਼ਿਕਰ ਕਰ ਰਹੇ ਨੇ। NSA ਦੇ ਤਹਿਤ dibrugarh ਜੇਲ੍ਹ ਦੇ ਵਿੱਚ ਬੰਦ ਨੇ ਸਾਂਸਦ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਨੇ ਮੁੜ ਹਾਈ ਕੋਰਟ ਦਾ ਰੁਖ ਕੀਤਾ ਤੇ ਇਹ ਜ਼ਿਕਰ ਕੀਤਾ ਹੈ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ NSA ਉਹਨਾਂ ਦੇ ਉੱਤੇ ਲਗਾਇਆ ਤੀਜੀ ਵਾਰ। ਉਹਨਾਂ ਕਿਹਾ ਕਿ ਬਿਨਾਂ ਸਬੂਤਾਂ ਤੋਂ ਮੈਨੂੰ ਸਾਲ 2023 ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਹੈ। 17 ਅਪ੍ਰੈਲ ਨੂੰ ਪੰਜਾਬ ਸਰਕਾਰ ਦੇ ਵੱਲੋਂ NSA Amritpal Singh ਦੇ ਉੱਤੇ ਲਗਾਇਆ ਗਿਆ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪ੍ਰੀਤ ਜੁੜੇ ਨੇ। ਤਾਂ ਪ੍ਰੀਤ, ਤੀਜੀ ਵਾਰ NSA ਲੱਗ ਗਿਆ ਅੰਮ੍ਰਿਤਪਾਲ ਦੇ ਉੱਤੇ ਤੇ ਇਸ ਵਾਰ ਮੁੜ ਤੋਂ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ। ਕੀ ਕੁਝ ਜਾਣਕਾਰੀ ਹੈ?
ਜੀ ਬਿਲਕੁਲ, ਦੇਖੋ, ਇਹ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਤੀਸਰਾ NSA ਲਾਇਆ ਗਿਆ ਸੀਗਾ, ਉਹਦੇ ਖਿਲਾਫ ਪਹਿਲਾਂ ਸੁਪਰੀਮ ਕੋਰਟ 'ਚ ਪਟੀਸ਼ਨ ਪਾਈ ਸੀ ਤੇ ਹਜੇ ਨਵੰਬਰ 'ਚ ਸੁਪਰੀਮ ਕੋਰਟ ਨੇ ਉਹਨਾਂ ਨੂੰ, ਅੰਮ੍ਰਿਤਪਾਲ ਸਿੰਘ ਨੂੰ ਡਾਇਰੈਕਸ਼ਨ ਦਿੱਤੀ ਸੀ ਕਿ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਹੀ ਪਟੀਸ਼ਨ ਪਾਉਣ, ਆਪਣੇ NSA ਜਿਹੜਾ ਤੀਸਰਾ ਲਾਇਆ ਗਿਆ ਉਹਨੂੰ ਚੁਣੌਤੀ ਦੇ ਸਕਦੇ ਨੇ। ਤੇ ਉਸ ਵੇਲੇ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਵੀ ਦਿੱਤੀ ਸੀ ਹਾਈ ਕੋਰਟ ਨੂੰ ਕਿ ਜਿਵੇਂ ਹੀ ਅੰਮ੍ਰਿਤਪਾਲ ਸਿੰਘ ਆਪਣੀ ਪਟੀਸ਼ਨ ਫਾਈਲ ਕਰਦੇ ਨੇ ਤਾਂ 6 ਹਫ਼ਤਿਆਂ ਦੇ ਵਿੱਚ ਵਿੱਚ ਉਹਨਾਂ ਦੀ ਪਟੀਸ਼ਨ ਨੂੰ ਡਿਸਾਈਡ ਕੀਤਾ ਜਾਵੇ, ਕਿਉਂਕਿ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਸੀਗਾ ਕਿ ਜਿਹੜਾ ਦੂਸਰਾ NSA ਉਹਨਾਂ ਨੇ ਲਾਇਆ ਸੀ, ਉਹ ਹਾਈ ਕੋਰਟ 'ਚ ਉਹਨਾਂ ਨੇ ਚੁਣੌਤੀ ਵੀ ਦਿੱਤੀ ਸੀ ਔਰ ਪੂਰਾ ਸਾਲ ਉਹਦੇ ਤੇ ਸੁਣਵਾਈਆਂ ਚੱਲੀਆਂ, ਲੇਕਿਨ ਰਾਹਤ ਕੋਈ ਨਹੀਂ ਮਿਲੀ ਔਰ ਇਸ ਤੋਂ ਬਾਅਦ ਉਹਨਾਂ ਦਾ ਤੀਸਰਾ NSA ਲਾਇਆ ਗਿਆ। ਔਰ ਦੂਸਰਾ ਹੁਣ ਇਹਦੇ ਵਿੱਚ ਖਾਸ ਗੱਲ ਇਹ ਹੈ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਨੇ ਆਪਣਾ ਤੀਸਰਾ NSA ਨੂੰ ਚੁਣੌਤੀ ਦਿੱਤੀ ਹੈ, ਉਹਦੇ ਵਿੱਚ ਕਈ ਗਰਾਊਂਡਸ ਜਿਹੜੇ ਉਹਨਾਂ ਨੂੰ ਚੈਲੰਜ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲਗਾਤਾਰ ਤੀਸਰੀ ਵਾਰ ਡਿਟੈਂਸ਼ਨ ਆਰਡਰ ਉਹਨਾਂ ਦੇ ਜਾਰੀ ਕਰ ਦਿੱਤੇ ਗਏ ਨੇ, ਪੁਰਾਣੇ ਹੀ ਸਾਰੇ ਇਸ਼ੂਜ਼ ਬਣਾ ਕੇ, ਕੁਝ ਨਵਾਂ ਨਹੀਂ ਹੈ। ਉਹਦੇ ਵਿੱਚ ਇੱਕ FIR ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਗੁਰਪ੍ਰੀਤ ਸਿੰਘ ਹਰੀਨੌ ਦਾ ਜਿਹੜਾ ਮਰਡਰ ਹੋਇਆ ਸੀਗਾ, ਉਹ ਪੂਰਾ ਮਾਮਲਾ ਉਹਨਾਂ ਉੱਤੇ ਪਾਇਆ ਗਿਆ ਕਿ ਉਹ ਉਹਦੀ ਕਨਸਪੀਰੇਸੀ ਵਿੱਚ ਸ਼ਾਮਿਲ ਸੀਗੇ, ਜਦੋਂ ਕਿ ਉਸ ਦੌਰਾਨ, ਕਿਉਂਕਿ ਗੁਰਪ੍ਰੀਤ ਹਰੀਨੌ ਦਾ ਮਰਡਰ ਪਿਛਲੇ ਸਾਲ ਅਕਤੂਬਰ 'ਚ ਹੋਇਆ ਸੀਗਾ, ਤਾਂ ਉਸ ਵੇਲੇ ਉਹ dibrugarh ਜੇਲ੍ਹ 'ਚ ਸੀਗੇ। ਔਰ ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਸ ਜਦੋਂ FIR ਦਰਜ ਹੋਈ ਸੀ, ਉਸ ਵੇਲੇ ਉਹਨਾਂ ਨੂੰ ਨੋਮੀਨੇਟ ਨਹੀਂ ਕੀਤਾ ਸੀ, ਉਹਦੇ ਹਫ਼ਤੇ 10 ਦਿਨਾਂ ਬਾਅਦ ਉਹਨਾਂ ਨੂੰ ਨੋਮੀਨੇਟ ਕੀਤਾ। ਫਿਰ ਇੱਕ ਹੋਰ ਆਰੋਪ ਲਾਇਆ ਗਿਆ ਤੀਸਰੇ NSA 'ਚ ਕਿ ਇਹਨਾਂ ਨੇ, ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੇ ਕੁਝ 15 ਬੰਦਿਆਂ ਦੀ ਹਿੱਟ ਲਿਸਟ ਤਿਆਰ ਕੀਤੀ ਹੈ। ਗੁਰਪ੍ਰੀਤ ਸਿੰਘ ਹਰੀਨੌ ਵੀ ਉਹਨਾਂ ਵਿੱਚੋਂ ਇੱਕ ਸੀਗਾ ਕਿ ਜਿਨ੍ਹਾਂ ਦਾ ਮਰਡਰ ਕੀਤਾ ਜਾਣਾ ਹੈ, ਤੇ ਹਜੇ ਇਹ ਇਸ ਕਰਕੇ ਦੇਸ਼ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਿਲ ਹੈਗੇ ਨੇ, ਇਸ ਕਰਕੇ NSA ਵਧਾਈ ਗਈ ਹੈ। ਲੇਕਿਨ ਅੰਮ੍ਰਿਤਪਾਲ ਸਿੰਘ ਦਾ ਕਹਿਣਾ ਹੈਗਾ ਕਿ ਲਗਾਤਾਰ ਤੀਸਰੀ ਵਾਰ NSA ਲਾਇਆ ਜਾਣਾ ਉਹੀ ਪੁਰਾਣੀ ਗੱਲਾਂ ਉੱਤੇ, ਡਾਇਰੈਕਟਲੀ ਉਹਨਾਂ ਦਾ ਕਿਤੇ ਲਿੰਕ ਨਹੀਂ ਹੈ, ਉਹ dibrugarh ਜੇਲ੍ਹ 'ਚ ਹੈਗੇ ਨੇ, ਇਸ ਕਰਕੇ ਉਹਨਾਂ ਉੱਤੇ ਹੁਣ ਵੀ ਕਨਸਪੀਰੇਸੀ ਦਾ ਆਰੋਪ ਨੇ ਬਿਲਕੁਲ ਗਲਤ ਹੈਗੇ ਨੇ। ਹੁਣ ਉਹਨਾਂ ਨੇ ਹਾਈ ਕੋਰਟ ਚੁਣੌਤੀ ਦੇ ਦਿੱਤੀ ਹੈ।
ਚੀਫ ਜਸਟਿਸ ਦੀ ਬੈਂਚ ਅਗਲੇ ਹਫ਼ਤੇ ਇਹਨਾਂ ਦੀ ਪਟੀਸ਼ਨ ਤੇ ਸੁਣਵਾਈ ਕਰੇਗੀ ਜੀ।
ਜੀ ਪ੍ਰੀਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ NSA ਤਹਿਤ dibrugarh ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ, ਜਿਵੇਂ ਕਿ ਮੇਰੇ ਸਹਿਯੋਗੀ ਨੇ ਜਾਣਕਾਰੀ ਦਿੱਤੀ ਕਿ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਜੋ ਕਤਲ ਹੋਇਆ, ਉਸ ਮਾਮਲੇ ਦੇ ਵਿੱਚ ਕਨੈਕਸ਼ਨ ਜਿਹੜਾ ਅੰਮ੍ਰਿਤਪਾਲ ਦੇ ਨਾਲ ਜੋੜ ਕੇ NSA ਜਿਹੜਾ ਉਹਨਾਂ ਦੇ ਉੱਤੇ ਤੀਜੀ ਵਾਰ ਲਗਾਇਆ, ਯਾਨੀ ਕਿ NSA ਦੀ ਮਿਆਦ ਹੋਰ ਵਧਾ ਦਿੱਤੀ ਹੈ ਇੱਕ ਸਾਲ। ਤਾਂ ਅਜਿਹੇ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਰੁਖ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ।